ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬਿਆਨ। ਮਨੁੱਖੀ ਤਸਕਰੀ ਨੂੰ ਰੋਕਣ ਦੇ ਲਈ punjab sarkar ਨੇ ਆਪਰੇਸ਼ਨ ਜੀਵਨ ਜੋਤ ਸ਼ੁਰੂ ਕੀਤਾ ਹੈ। ਇਹ ਆਪਰੇਸ਼ਨ ਤਾਂ ਸ਼ੁਰੂ ਕੀਤਾ ਗਿਆ ਹੈ ਤਾਂ ਕਿ ਪਤਾ ਲੱਗ ਸਕੇ ਕਿ ਭਿਖਾਰੀਆਂ ਦੇ ਕੋਲ ਜੋ ਬੱਚੇ ਨੇ, ਉਹਨਾਂ ਦੇ ਖੁਦ ਦੇ ਨੇ ਜਾਂ ਉਹਨਾਂ ਨੂੰ ਅਗਵਾ ਕੀਤਾ ਗਿਆ ਹੈ। ਆਪਾਂ ਸੜਕਾਂ ਤੇ ਅਕਸਰ ਭਿਖਾਰੀਆਂ ਨੂੰ ਦੇਖਦੇ ਹਾਂ, ਉਹਨਾਂ ਦੇ ਬੱਚਿਆਂ ਨੂੰ ਦੇਖਦੇ ਹਾਂ ਕਿ ਕਿਵੇਂ ਉਹ ਬਿਨਾਂ ਕੱਪੜਿਆਂ ਤੋਂ ਨੰਗੇ ਪੈਰ ਸੜਕਾਂ ਤੇ ਘੁੰਮ ਰਹੇ ਹੁੰਦੇ ਨੇ। ਫਿਰ ਆਪਾਂ ਨੂੰ ਉਹਨਾਂ ਤੇ ਤਰਸ ਆਉਂਦਾ ਤੇ ਆਪਾਂ ਉਹਨਾਂ ਨੂੰ ਭੀਖ ਦੇ ਦਿੰਦੇ ਹਾਂ। ਇਸੇ ਗੱਲ ਦਾ ਫਾਇਦਾ ਉਠਾ ਕੇ ਕਈ ਭੀਖ ਮਾਫੀਆ ਆਪਣਾ ਭੀਖ ਦਾ ਧੰਦਾ ਚਲਾ ਰਹੇ ਨੇ। ਮਾਸੂਮ ਲੋਕ ਉਹਨਾਂ ਦੇ ਝਾਂਸੇ 'ਚ ਆ ਕੇ ਉਹਨਾਂ ਨੂੰ ਆਪਣੀ ਮਿਹਨਤ ਦੀ ਕਮਾਈ 'ਚੋਂ ਕੁਝ ਹਿੱਸਾ ਦੇ ਦਿੰਦੇ ਨੇ, ਜਿਸ ਦੇ ਨਾਲ ਉਹਨਾਂ ਦਾ ਭੀਖ ਦਾ ਬਿਜ਼ਨਸ ਚੱਲ ਰਿਹਾ ਹੈ। ਆਓ ਅੱਜ ਜਾਣਦੇ ਹਾਂ ਕਿ ਭੀਖ ਮਾਫੀਆ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਹੈ। ਪਹਿਲਾਂ ਤਾਂ ਇਹ ਲੋਕ ਬੱਚਿਆਂ ਨੂੰ ਅਗਵਾ ਕਰ ਲੈਂਦੇ ਨੇ, ਫਿਰ ਉਹਨਾਂ ਨੂੰ ਅੱਗੇ ਜਾ ਕੇ ਵੇਚ ਦਿੰਦੇ ਨੇ। ਜਿਨ੍ਹਾਂ ਬੱਚਿਆਂ ਦੇ ਰੰਗ ਘੱਟ ਸਾਫ਼ ਹੁੰਦੇ ਨੇ, ਉਹਨਾਂ ਨੂੰ ਘੱਟ ਰੇਟਾਂ ਵਿੱਚ ਵੇਚਿਆ ਜਾਂਦਾ ਹੈ ਤੇ ਜਿਨ੍ਹਾਂ ਬੱਚਿਆਂ ਦੇ ਰੰਗ ਜ਼ਿਆਦਾ ਸਾਫ਼ ਹੁੰਦੇ ਨੇ, ਉਹਨਾਂ ਨੂੰ ਜ਼ਿਆਦਾ ਰੇਟਾਂ ਦੇ ਵਿੱਚ ਵੇਚ ਦਿੱਤਾ ਜਾਂਦਾ ਹੈ। ਸਿਰਫ ਇੰਨਾ ਹੀ ਨਹੀਂ, ਛੋਟੀ-ਛੋਟੀ ਬੱਚਿਆਂ ਨੂੰ ਜਲਦੀ ਜਵਾਨ ਹੋਣ ਦੇ ਲਈ ਉਹਨਾਂ ਵੱਲੋਂ ਟੀਕੇ ਲਗਾਏ ਜਾਂਦੇ ਨੇ। ਜਦੋਂ ਬੱਚੇ ਜਵਾਨ ਹੋ ਜਾਂਦੀਆਂ ਨੇ, ਫਿਰ ਉਹਨਾਂ ਨੂੰ ਵੱਡੇ-ਵੱਡੇ ਘਰਾਂ 'ਚ ਜਾਂ ਫਿਰ ਜਿਸਮ ਦਾ ਧੰਦਾ ਕਰਨ ਵਾਲਿਆਂ ਦੇ ਕੋਲ ਵੇਚ ਦਿੱਤਾ ਜਾਂਦਾ ਹੈ। ਉੱਥੇ ਉਹਨਾਂ ਬੱਚਿਆਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ, ਉਹਨਾਂ ਤੇ ਮਾਨਸਿਕ ਤੇ ਜਿਸਮਾਨੀ ਤਸ਼ੱਦਦ ਢਾਏ ਜਾਂਦੇ ਨੇ। ਭਿਖਾਰੀਆਂ ਨੂੰ ਤਿਆਰ ਕਰਨ ਲਈ ਉਹਨਾਂ ਨੂੰ ਨਸ਼ੇ ਦੀ ਲਤ ਲਗਾ ਦਿੱਤੀ ਜਾਂਦੀ ਹੈ, ਫਿਰ ਚਾਹੇ ਬਜ਼ੁਰਗ ਹੋਵੇ, ਜਵਾਨ ਹੋਵੇ ਜਾਂ ਬੱਚਾ ਹੋਵੇ। ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਪਹਿਲਾਂ ਭੀਖ ਮੰਗ ਕੇ ਆਓ, ਜੇ ਤੁਸੀਂ ਭੀਖ ਮੰਗ ਕੇ ਨਹੀਂ ਆਓਗੇ ਤਾਂ ਤੁਹਾਡੇ ਨਸ਼ੇ ਦੀ ਪੂਰਤੀ ਨਹੀਂ ਕੀਤੀ ਜਾਵੇਗੀ। ਇਸ ਤਰੀਕੇ ਦੇ ਨਾਲ ਉਹਨਾਂ ਨੂੰ ਨਸ਼ੇ ਦੀ ਲਤ ਲਗਾ ਕੇ ਉਹਨਾਂ ਨੂੰ ਭੀਖ ਮੰਗਣ ਦੇ ਲਈ ਮਜਬੂਰ ਕੀਤਾ ਜਾਂਦਾ ਹੈ। ਤੁਸੀਂ ਅਕਸਰ ਵੇਖਿਆ ਹੀ ਹੋਵੇਗਾ ਕਿ ਕਿਵੇਂ ਭਿਖਾਰੀਆਂ ਦੇ ਛੋਟੇ-ਛੋਟੇ ਬੱਚੇ ਨੰਗੇ ਪੈਰ ਜਾਂ ਬਿਨਾਂ ਕੱਪੜਿਆਂ ਤੋਂ ਸੜਕਾਂ ਤੇ ਘੁੰਮਦੇ ਦਿਖਾਈ ਦਿੰਦੇ ਨੇ, ਗਰਮੀ ਦੇ ਵਿੱਚ ਜਾਂ ਠੰਡ ਦੇ ਵਿੱਚ। ਪਰ ਧੰਦਾ ਕਰਨ ਵਾਲਿਆਂ ਵੱਲੋਂ ਬੱਚਿਆਂ ਨੂੰ ਇੰਜੈਕਸ਼ਨ ਲਗਾਏ ਜਾਂਦੇ ਨੇ, ਜਿਨ੍ਹਾਂ ਦੇ ਨਾਲ ਨਾ ਤਾਂ ਉਹਨਾਂ ਨੂੰ ਠੰਡ ਦਾ ਪਤਾ ਲੱਗਦਾ ਹੈ, ਨਾ ਹੀ ਉਹਨਾਂ ਨੂੰ ਗਰਮੀ ਦਾ ਪਤਾ ਲੱਗਦਾ ਹੈ। ਇਹੀ ਕਾਰਨ ਹੈ ਕਿ ਉਹਨਾਂ ਦੇ ਬੱਚੇ ਗਰਮੀਆਂ ਸਰਦੀ ਵਿੱਚ ਤੁਹਾਨੂੰ ਰੋਂਦੇ ਨਹੀਂ ਦਿਖਾਈ ਦੇਣਗੇ। ਹਰ ਇਲਾਕੇ ਵਿੱਚ ਭਿਖਾਰੀਆਂ ਦਾ ਇੱਕ ਠੇਕੇਦਾਰ ਹੁੰਦਾ ਹੈ, ਜਿਸ ਦੇ ਅੰਦਰ ਉਸ ਇਲਾਕੇ ਦੇ ਭਿਖਾਰੀ ਕੰਮ ਕਰਦੇ ਨੇ। ਇੰਨਾ ਹੀ ਨਹੀਂ, ਠੇਕੇਦਾਰ ਵੱਲੋਂ police ਨੂੰ ਹਫ਼ਤਾ ਦਿੱਤਾ ਜਾਂਦਾ ਹੈ ਤਾਂ ਜੋ ਉਸਦੇ ਧੰਦੇ ਵਿੱਚ ਕੋਈ ਰੁਕਾਵਟ ਨਾ ਆਵੇ ਤੇ ਉਸਦੇ ਭਿਖਾਰੀਆਂ ਨੂੰ ਕੰਮ ਕਰਨ ਤੋਂ ਨਾ ਰੋਕਿਆ ਜਾ ਸਕੇ। ਉਹਨਾਂ ਵੱਲੋਂ ਭਿਖਾਰੀਆਂ ਨੂੰ ਮੰਦਿਰ, ਮਸਜਿਦ, ਗੁਰਦੁਆਰਿਆਂ ਦੇ ਬਾਹਰ ਬਿਠਾ ਦਿੱਤਾ ਜਾਂਦਾ ਹੈ ਤੇ ਆਸਥਾ ਨਾਲ ਆਏ ਮੱਥਾ ਟੇਕਣ ਵਾਲੇ ਲੋਕ ਉਹਨਾਂ ਨੂੰ ਦਾਨ ਦੇ ਰੂਪ ਵਿੱਚ ਕੁਝ ਪੈਸੇ ਦੇ ਦਿੰਦੇ ਨੇ। ਇਸ ਤਰ੍ਹਾਂ ਸਾਲਾਨਾ ਲੱਖਾਂ ਕਰੋੜਾਂ ਰੁਪਏ ਜੋ ਭਿਖਾਰੀ ਨੇ ਇਕੱਠੇ ਕਰ ਲੈਂਦੇ ਨੇ। ਭਾਰਤ ਵਿੱਚ ਭਿਖਾਰੀਆਂ ਦੀ ਗਿਣਤੀ ਲਗਭਗ 4 ਲੱਖ ਦੇ ਕਰੀਬ ਹੋ ਗਈ ਹੈ। ਭਾਰਤ ਵਿੱਚ 62% ਲੋਕ ਗਰੀਬੀ ਕਰਕੇ ਭੀਖ ਮੰਗਦੇ ਨੇ, 45% ਲੋਕ ਬੇਰੁਜ਼ਗਾਰੀ ਕਾਰਨ, 24% ਅਜਿਹੇ ਭਿਖਾਰੀ ਨੇ ਜੋ ਬੁਢਾਪੇ ਕਾਰਨ ਭੀਖ ਮੰਗਦੇ ਨੇ ਤੇ 12% ਅਜਿਹੇ ਭਿਖਾਰੀ ਨੇ ਜੋ ਇਸ ਕਰਕੇ ਭੀਖ ਮੰਗਦੇ ਨੇ ਕਿਉਂਕਿ ਉਹਨਾਂ ਨੂੰ ਭੀਖ ਮੰਗਣਾ ਕੰਮ ਕਰਨ ਦੇ ਨਾਲੋਂ ਆਸਾਨ ਲੱਗਦਾ ਹੈ ਤੇ 7% ਅਜਿਹੇ ਵੀ ਨੇ ਜੋ ਆਦਤ ਤੋਂ ਮਜਬੂਰ ਹੋ ਕੇ ਭੀਖ ਮੰਗਦੇ ਨੇ।
ਜੇ ਤੁਸੀਂ ਬਾਹਰ ਸੜਕ ਤੇ ਖੜੇ ਕਿਸੇ ਭਿਖਾਰੀ ਨੂੰ ਵੇਖਦੇ ਹੋ, ਤਾਂ ਉਹਨਾਂ ਦੀ ਗੋਦੀ ਵਿੱਚ ਕੋਈ ਬੱਚਾ ਵੇਖਦੇ ਹੋ, ਪਹਿਲਾਂ ਚੰਗੀ ਤਰ੍ਹਾਂ ਚੈੱਕ ਕਰੋ ਕਿ ਤੁਹਾਨੂੰ ਬੱਚਾ ਉਹਨਾਂ ਦਾ ਲੱਗ ਰਿਹਾ ਹੈ ਜਾਂ ਫਿਰ ਤੁਹਾਨੂੰ ਬੱਚਾ ਨਸ਼ੇ ਦੀ ਹਾਲਤ ਵਿੱਚ ਤਾਂ ਨਹੀਂ ਲੱਗ ਰਿਹਾ। ਜੇ ਤੁਹਾਨੂੰ ਅਜਿਹਾ ਕੁਝ ਮਹਿਸੂਸ ਹੁੰਦਾ ਹੈ, ਤਾਂ police ਨੂੰ ਨਾਲ ਦੀ ਨਾਲ ਜਾਣਕਾਰੀ ਦਿਓ। ਭਿਖਾਰੀਆਂ ਦੇ ਝਾਂਸੇ 'ਚ ਆਉਣਾ ਬੰਦ ਕਰੋ ਤੇ ਹਮੇਸ਼ਾ ਯਾਦ ਰੱਖੋ ਕਿ ਭੀਖ ਮੰਗਣਾ ਤੇ ਭੀਖ ਦੇਣਾ ਦੋਨੋਂ ਗੁਨਾਹ ਨੇ।